ਗੁਰਾਇਆ ਇਲਾਕੇ ਅੰਦਰ ਲੁੱਟ-ਖੋਹ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਪਿੰਡ ਟੰਡਾ ਤੋਂ ਸਾਹਮਣੇ ਆਇਆ, ਜਿੱਥੋਂ ਦੀ ਇੱਕ ਔਰਤ ਪਾਸੋਂ ਲੁਟੇਰੇ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਕੌਰ, ਪਤਨੀ ਅਮਰੀਕ ਸਿੰਘ, ਵਾਸੀ ਪਿੰਡ ਟੰਡਾ ਨੇ ਦੱਸਿਆ ਕਿ ਉਹ ਆਪਣੇ ਪਤੀ ਅਮਰੀਕ ਸਿੰਘ ਅਤੇ ਆਪਣੀ ਲੜਕੀ ਨਾਲ ਗੁਰਾਇਆਂ ਵੱਲ ਤੋਂ ਆਪਣੇ ਪਿੰਡ ਟੰਡਾ ਨੂੰ ਸਕੂਟਰੀ ਤੇ ਸਵਾਰ ਹੋ ਕੇ ਆ ਰਹੇ ਸੀ। ਜਦੋਂ ਉਹ ਬੋਪਰਾਏ ਨਹਿਰ ਪੁਲੀ ਨਜ਼ਦੀਕ ਪੁੱਜੇ ਤਾਂ ਪਿੱਛੋਂ ਮੋਟਰਸਾਈਕਲ ਸਵਾ- ਤੇ ਸਵਾਰ ਹੋ ਕੇ ਆਏ ਦੋ ਲੁਟੇਰੇ ਉਸਦੇ ਕੰਨਾਂ 'ਚ ਪਾਈਆਂ ਸੋਨੇ ਦੀਆਂ ਵਾਲੀਆਂ ਝਪਟ ਝਪਟ ਕੇ ਫਰਾਰ ਹੋ ਗਏ। ਇਸ ਸੰਬੰਧੀ ਉਹਨਾਂ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਜਸਵਿੰਦਰ ਕੌਰ।
ਵਾਈਫ ਆਫ ਵਾਸੀ?
ਅਮਰੀਕ ਸਿੰਘ। ਟੰਡਾ।
ਅੱਛਾ, ਕੀ ਗੱਲ ਹੋਈ?
ਅਸੀਂ ਆਂਦੇ ਸੀਗੇ ਗਰਾਇਆਂ ਤੋਂ।
ਹਾਂ।
ਤਾਂ ਮੈਂ ਜਦੋਂ ਆਈ ਆ ਤਾਂ ਬੋਪਰ ਆਈ ਨਹਿਰ ਦੇ ਕੋਲ ਮੇਰੀਆਂ ਪਿੱਛੇ ਆ ਕੇ ਬਾਲੀਆਂ ਲਾਹ ਕੇ ਲੈ ਗਏ।
ਹੂੰ ਕਿੰਨੇ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ, ਦੋ ਜਾਣੇ ਸੀਗੇ।
ਮੂੰਹ ਬੰਨੇ ਸੀਗੇ?
ਨਹੀਂ, ਮੂੰਹ ਨਹੀਂ ਬੰਨੇ ਸੀ। ਇੱਕ ਮੁੰਡੇ ਨੇ ਰੈੱਡ ਕਲਰ ਦਾ ਪਰਨਾ ਲੈ ਆਇਆ ਸੀ, ਉਹ ਗਲ ਚ ਪਾਇਆ ਸੀ, ਬਾਲੀਆਂ ਲਾਹ ਕੇ ਉਹਨੇ ਮੂੰਹ ਢੱਕ ਲਿਆ ਵੀ।
ਅੱਛਾ, ਇਹ ਵਾਲੀ ਸੋਨੇ ਦੇ ਸੀਗੇ?
ਹਾਂਜੀ, ਸੋਨੇ ਦੀਆਂ ਸੀਗੀਆਂ, ਸੱਠ ਪੰਜਾਹ ਸੱਠ ਹਜ਼ਾਰ ਦੀਆਂ ਮੇਰੀਆਂ ਬਾਲੀਆਂ ਸੀਗੀਆਂ।
ਠੀਕ। ਪੁਲਿਸ ਨੂੰ ਦੱਸਤਾ ਜੀ?
ਹਾਂਜੀ, ਦੱਸ ਜਾਂਦਾ।
ਕੀ ਕਹਿੰਦੇ?
ਉਹ ਕਹਿੰਦੇ ਅਸੀਂ ਐਕਸ਼ਨ ਲਵਾਂਗੇ।
ਠੀਕ।
ਕੰਪਲੇਂਟ ਕਰਵਾਈ ਆ ਉਹਨਾਂ ਨੇ।
ਠੀਕ।